ਹਾਂਜੀ, ਆਹ ਦੇਖੋ ਵੀਰੋ, ਗਿਆਨੀ ਜੀ ਕਥਾ ਕਰ ਰਹੇ ਨੇ ਗੁਰਦੁਆਰਾ ਮੰਜੀ ਸਾਹਿਬ ਤੋਂ, ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ, ਜੋ ਸਵੇਰ ਵੇਲੇ ਕਥਾ ਹੁੰਦੀ ਹੈ। ਤੇ ਗਿਆਨੀ ਜੀ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਜਿਹੜਾ ਸ਼ਬਦ ਵਰਤਣਾ ਹੈ, ਉਹ ਚੰਗਾ ਨਹੀਂ ਹੈ। ਅਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਕੋਈ ਬੇਅਦਬੀ ਨਹੀਂ ਕਰ ਸਕਦਾ। ਗੁਰੂ ਗ੍ਰੰਥ ਜਿਵੇਂ ਆਪਣੇ ਪਿਓ ਦੀ ਪੱਗ ਲਾਹੀ ਜਾਂਦੀ ਹੈ, ਇਸ ਤਰ੍ਹਾਂ ਕੋਈ ਬੰਦਾ ਗੁਰੂ ਦੀ ਪੱਗ ਨਹੀਂ ਲਾਹ ਸਕਦਾ। ਆਪਣੇ ਅੱਖਾਂ ਦੇ ਸਾਹਮਣੇ ਸਤਿਗੁਰਾਂ ਦੇ ਸਰੂਪਾਂ ਨੂੰ ਗਲੀਆਂ ਨਾਲੀਆਂ ਵਿੱਚ ਰੋਲਿਆ ਗਿਆ, ਅੰਗ ਪਾੜੇ ਗਏ ਹੈ, ਕੀ ਹਾਲ ਹੋਇਆ ਹਨਾ। ਤੇ ਇਹ ਬੰਦੇ ਦੇਖੋ ਕਿਹੋ ਜਿਹੇ ਲੋਕ ਹੈ, ਇਹ ਕਹਿੰਦੇ ਵੀ ਬੇਅਦਬੀ, ਇਹਨੂੰ ਬੇਅਦਬੀ ਦਾ ਨਾਂ ਨਾ ਲਓ, ਇਹ ਕਹੋ ਵੀ ਸਤਿਕਾਰ ਵਿੱਚ ਘਾਟ ਰਹਿ ਗਈ। ਤੇ ਤੁਸੀਂ ਆਹ ਵੀਡੀਓ ਸਾਰੇ ਸੁਣੋ ਇਹ ਕਥਾਵਾਚਕ ਵੀਰ ਦੀ, ਤੇ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਵੀ ਕੀ ਇਹ ਸਹੀ ਬੋਲ ਰਹੇ ਆ। ਹਾਲਾਂਕਿ ਵੀ ਜੋ ਬੇਅਦਬੀਆਂ ਹੋ ਰਹੀਆਂ ਤੇ ਹੋ ਹੀ ਰਹੀਆਂ ਨੇ। ਤੇ ਤੁਸੀਂ ਸਾਰੀ ਵੀਡੀਓ ਸੁਣੋ ਇਹ ਗਿਆਨੀ ਜੀ ਦੇ ਕੋਲੋਂ, ਫਿਰ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਜੀ। ਧੰਨਵਾਦ।
ਮੈਂ ਪੂਰੀ ਦੁਨੀਆ ਦੇ ਉੱਤੇ ਇੱਕ ਸਵਾਲ ਕਰਨਾ ਚਾਹੁੰਦਾ ਕਿ ਦੁਨੀਆ ਦੇ ਉੱਤੇ ਕੋਈ ਇਦਾਂ ਦਾ ਗੁਰੂ ਹੈ ਵੀ ਜਿਹਨੂੰ ਕਦੇ ਮੌਤ ਨਾ ਆਵੇ? ਕੋਈ ਇਦਾਂ ਦਾ ਗੁਰੂ ਹੈ ਵੀ ਜਿਹਨੂੰ ਕੋਈ ਕੈਦ ਨਾ ਹੋ ਸਕੇ? ਕੋਈ ਇਦਾਂ ਦਾ ਗੁਰੂ ਹੈ ਜਿਹਦੀ ਕੋਈ ਬੇਅਦਬੀ ਨਾ ਕਰ ਸਕੇ? ਅੱਜ ਵੱਖਰੀ ਗੱਲ, ਅਸੀਂ ਇਹ ਸ਼ਬਦ ਘੜ ਲਏ ਨੇ ਥਾਂ ਥਾਂ ਤੇ, ਬੇਅਦਬੀ ਹੋ ਗਈ, ਬੇਅਦਬੀ ਹੋ ਗਈ। ਮਾਫ ਕਰਨਾ ਸਾਧ ਸੰਗਤ, ਮੈਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦਾ ਪ੍ਰਚਾਰਕ ਹਾਂ। ਜੇ ਕਿਸੇ ਦੇ ਬਾਪ ਦੀ ਪਰੇ ਚ ਪੱਗ ਲਹਿ ਜੇ, ਉਹ ਥਾਂ ਥਾਂ ਤੇ ਦੁਹਾਈਆਂ ਪਾਉਂਦਾ ਜਾ ਕੇ ਵੀ ਮੇਰੇ ਬਾਪ ਦੀ ਪਰੇ ਚ ਪੱਗ ਲਹਿ ਗਈ ਹੈ। ਖਾਲਸਾ ਜੀ, ਪਹਿਲੀ ਗੱਲ, ਸਾਡੇ ਗੁਰੂ ਦੀ ਪੱਗ ਕੋਈ ਲਾਹ ਨਹੀਂ ਸਕਦਾ, ਸਾਡੇ ਗੁਰੂ ਦੀ ਬੇਅਦਬੀ ਕਰ ਕੋਈ ਨਹੀਂ ਸਕਦਾ। ਬੇਅਦਬੀਆਂ ਕਰਨ ਵਾਲੇ ਨਹੀਂ ਰਹੇ ਤੇ ਨਹੀਂ ਰਹਿਣਗੇ। ਪਰ ਇੱਕ ਗੱਲ ਯਾਦ ਰੱਖਣੀ, ਇਹ ਸ਼ਬਦ ਨੂੰ ਹਊਆ ਬਣਾ ਕੇ ਸੰਸਾਰ 'ਚ ਪੇਸ਼ ਨਾ ਕਰੋ। ਹਾਂ, ਸਤਕਾਰ ਦੇ ਵਿੱਚ ਵਾਧ ਘਾਟ ਇਹ ਸ਼ਬਦ ਵਰਤ ਸਕਦੇ ਹੋ, ਪਰ ਅਸੀਂ ਥਾਂ ਥਾਂ ਤੇ ਜਦੋਂ ਇਦਾਂ ਦੇ ਸ਼ਬਦ ਵਰਤਦੇ ਹਾਂ ਤੇ ਮੈਂ ਹੱਥ ਜੋੜ ਕੇ ਮਾਫੀ ਮੰਗ ਲਵਾਂ ਪਹਿਲਾਂ ਹੀ। ਸਾਧ ਸੰਗਤ, ਇਹ ਵੀ ਇੱਕ ਹਿਸਾਬ ਨਾਲ ਸਾਡੇ ਗੁਰੂ ਦੀ ਅਵਗਿਆ ਹੈ ਸਤਕਾਰ ਵਿੱਚ। ਇਹ ਸ਼ਬਦ ਗੁਰੂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਦਾਂ ਦਾ ਗੁਰੂ ਲੱਭ ਸਕਦਾ ਸੰਸਾਰ ਤੇ ਕੋਈ? ਮੈਂ ਕਹਾਂਗਾ।
ਹਾਂਜੀ ਵੀਰੋ, ਬੇਨਤੀ ਹੈ ਵੀ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਨਵੀਆਂ-ਨਵੀਆਂ ਵੀਡੀਓ ਦੀ ਜਾਣਕਾਰੀ ਤੁਹਾਡੇ ਨਾਲ ਜਾਂ ਜਿਹੜੀ ਗੁਰਮਤਿ ਦੇ ਸਿਧਾਂਤਾਂ ਨਾਲ ਗੱਲ ਮੇਲ ਖਾਂਦੀ ਹੈ ਜਾਂ ਜਿਹੜੀ ਕੋਈ ਪਖੰਡਵਾਦ ਤੇ ਗੱਲ ਹੁੰਦੀ ਹੈ, ਉਹ ਸਮੇਂ-ਸਮੇਂ ਨਾਲ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਤੇ ਸਾਡੇ ਪੇਜ ਨੂੰ ਫੋਲੋ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਵੀਡੀਓ ਨੂੰ ਦੇਖ ਕੇ ਸਪੋਰਟ ਜ਼ਰੂਰ ਕਰਿਆ ਕਰੋ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ, ਤਾਂ ਜੋ ਸਾਨੂੰ ਪਤਾ ਲੱਗ ਸਕੇ। ਹਾਂ, ਜਿੱਥੇ ਸਾਡੇ ਕੋਈ ਘਾਟ ਹੈ, ਸਾਨੂੰ ਉਹ ਦੱਸਣ ਦਾ ਵੀ ਯਤਨ ਕਰਿਓ। ਤੇ ਹਾਂ, ਇਹ ਵੀ ਹੈ ਵੀ ਆਪ ਠੰਡੇ ਮਤੇ ਦੇ ਨਾਲ ਦੇਖੋ, ਮੈਂ ਜਿੰਨੀ ਵੀ ਵਿਚਾਰ ਕਰਦਾ ਹਾਂ, ਕੋਈ ਵੀਡੀਓ ਦੀ ਗੱਲ ਕਰਦਾ ਹਾਂ, ਠੰਡੇ ਮਤੇ ਨਾਲ ਗੱਲ ਕਰਦਾ, ਤੇ ਜੇ ਤੁਸੀਂ ਵੀ ਜਿਨ੍ਹਾਂ ਨੇ ਜਵਾਬ ਦੇਣੇ ਆ ਮੈਨੂੰ ਕਮੈਂਟਾਂ ਦੇ ਰਾਹੀਂ, ਉਹ ਵੀ ਇੱਕ ਠੰਡੇ ਮਤੇ ਦੇ ਨਾਲ ਗੱਲ ਮੇਰੇ ਨਾਲ ਕਰ ਸਕਦੇ ਹੋ ਜੀ। ਤੇ ਸਾਰਿਆਂ ਨੇ ਸਾਡਾ ਸਾਥ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।